ਮੇਰਾ ਨਾਮ ਹਰਮਨ ਜੀ ਸਿਨ ਲੈ ਲੇਡੀ ਰੋਡ ਕੋਰ ਅਦਿਸ਼ਵਿੰਦਰ ਜਿੰਦ ਮੈਂ ਆਪਣਾ ਮੈ ਲੋ ਤੋਂ ਮੈ ਲੋ ਤੋਂ ਵੀਰੇ ਮਨੋ ਯਾਰ ਗਲਤੀ ਮੈਂ ਗਲਤੀ ਮੰਨ ਲਈ ਯਾਰ ਵੀਰੇ ਮੈਂ ਕੋਈ ਟਾਈਮ ਹੀ ਨਹੀਂ ਕਿ ਵੀ ਕੈਪ ਕਰਿਆ ਹੋ ਜੂ ਜਿਸ ਸੱਬਰ ਸਾਲ ਚੋਂ ਪੋਨੇ ਇੱਕ ਦਾ ਟੈਂਸੀ ਮੈਡਮ ਦਾ ਬੈਗ ਲੈ ਕੇ ਭੱਜਿਆ ਜੀ ਇਹ ਬੰਦਾ ਮੈਂ ਬੰਦਾ ਪਹਿਚਾਨ ਲਿਆ ਮੀਟ ਮਾਰਕੀਟ ਦੇ ਅੰਦਰੋਂ ਸਮਾਨ ਲੈ ਰਿਆ ਸੀ ਜੀ ਜਿੰਨਾਂ ਦੇ ਘਰੋਂ ਮੈਂ ਫੜਿਆ ਜੀ ਇਹਨੂੰ ਇਹ ਚਿੱਟਾ ਲੈ ਰਿਆ ਸੀ ਆ ਜਿੱਦਾਂ ਜਾਂ ਮੈਂ ਜੇਦਾ ਦੀ ਦੇ ਪੌਣ ਸੋ ਦਾ ਮਲਾਜਮ ਦਾ ਬੇਟਾ ਕਹਿੰਦਾ ਜਸਵਿੰਦਰ ਸਿੰਘ ਮਲਾਜਮ ਹੈ ਕੋਈ ਕਦਾ ਬਿਲਾ ਗਿਆ ਰਹੀ ਹੈ ਕਿ ਮੈਂ ਟਿਕਟ ਜੋ ਪਰੇ ਤੇ ਰਹਿਣਾ ਪਰਸ ਕੱਲ ਬਾਹਰ ਰੱਖਿਆ ਕੋਈ ਇੱਕ ਮਿੰਟ ਖੜਿਆ ਕਿੱਥੇ ਰਹਿਣਾ ਭਰਾ ਦੂੰ ਰਹਿਣਾ ਕਿੱਥੇ ਰਹਿਣਾ ਕਿੱਥੇ ਪਹਿਲਾਂ ਦੱਸ ਕਿੱਥੇ ਰਹਿਣਾ ਪਾਣੀ ਰਹਿਣਾ ਕਿੱਥੇ ਆ ਉੱਡੀ ਰਹਿਣਾ ਵੀ ਲਈ ਫੰਨੇ ਚ ਰਹਿਣਾ ਤੇਰੇ ਡੈਡੀ ਪੁਲਿਸ ਚ ਨੇ ਹਾਂਜੀ ਹਾਂਜੀ ਕਿੱਥੇ ਕੀ ਲੱਗੇ ਨੇ ਬੜਾ ਡਾ ਯਾਰ ਤੇ ਖੁਦ ਤੇਰੇ ਡੈਡੀ ਦਾ ਕਿੰਨਾ ਵਾ ਬੈਡ ਬੈਡ ਬੰਦੇ ਕਿੰਨਾ ਵਾ ਨਾਮ ਕੀ ਹੈ ਮੈਡਮ ਦਾ ਨਾ ਨਾਮ ਕੀ ਹੈ ਨਾਮ ਮੇਰਾ ਨਾਮ ਹਰਮਨਜੀਤ ਸਿੰਘ ਹੈ। ਰਹਿਣੇ ਕਿੱਥੇ ਹੋ? ਲੈ ਡੈਡੀ ਦਾ ਕੀ ਨਾਮ ਆ? ਦਸਵਿੰਦਰ ਸਿੰਘ। ਕਿੱਥੋਂ ਰਿਟਾਇਰ ਹੋਏ ਨੇ? ਆਪਣੀ ਮਲੋਤ ਯਾਰ। ਕਿੱਥੋਂ ਜੀ? ਮਲੋਤੋਂ ਵੀਰੇ ਮਲੋਤ। ਸੇ ਸਟਾਫ ਚ ਵੀ ਰਹੇ ਨੇ ਉਹ। ਨਹੀਂ ਨਹੀਂ ਵੀਰੇ ਉਰੇ ਕੰਨੀ ਚ ਨਹੀਂ ਰਹਿਆ। ਤੇ ਤੂੰ ਇਹ ਕੰਮ ਕਿਉਂ ਕੀਤਾ ਫਿਰ? ਯਾਰ ਗਲਤੀ ਮੈਂ ਗਲਤੀ ਮੰਨ ਲਈ ਯਾਰ। ਵੀਰੇ ਮੈਂ ਕੋਈ ਗੈਪ ਵੀ ਨਹੀਂ ਵੀ ਗੈਪ ਕਰਿਆ ਕੁਝ ਵੀ ਨਾ। ਪਰਸ ਕਿੱਥੇ ਪਰਸ ਕਿੱਥੇ ਆ? ਨਹੀਂ। ਪਰਸ ਕਿੱਥੇ ਆ? ਹੱਥ ਲੈ ਕਰ ਲੈ ਪਈ ਆ। ਪਰਸ ਕਿੱਥੇ ਆ? ਬਸ ਤੂੰ ਆਡਾ ਮਾਰ ਰਿਹਾ। ਬਾਪੂ ਆ ਹੋ ਮੇਰਾ। ਬਾਪੂ ਹੈ ਮੇਰਾ ਮਾਰ ਰਨੇ। ਥੱਲੇ ਕਰ ਲੈ ਫਿਰ ਕੀ ਹੋ ਗਿਆ ਹੁਣ? ਆਏ ਵਾ। ਪਰਸ ਕਿੱਥੇ ਆ? ਮੈਂ ਮੈਂ ਚਾਹ ਪੂਰਾ ਕਰ ਲੈ ਮੇਰੇ ਮੇਰੇ ਬਾਪ ਨੂੰ ਦਰਨ ਦੇ। ਉਹ ਨਸ਼ੇ ਨਸ਼ੇ ਦੇ ਪੂਰਤ ਲਈ ਕੀਤਾ ਇਹ? ਹਾਂ। ਫਿਰ ਹੱਥ ਲੈ ਜਾ। ਤੇਰਾ ਹੱਥ ਲੈ ਚਾਹੀਦਾ। ਮਾਰ ਮਾਰ ਇਹਨੂੰ ਮਾਰੋ। ਪਛੜੋ ਇਹਨੂੰ। ਬਾਪ ਨੂੰ। ਪਰਸ ਨੇ ਅੱਛਾ ਤੂੰ ਸੇਫਟੀ 'ਚ ਲਾ ਕੇ ਚੱਲੇ ਆ ਆਪਣੀਆਂ ਚੋਰੀ ਕਰਕੇ ਮੈਨੂੰ ਦਿਖਾਈ ਵੀ ਨਹੀਂ ਲਾ ਕੇ ਜਿੰਨੇ ਆ ਤੂੰ ਚੋਰੀ ਕਰਕੇ ਆਪਣੀ ਸੇਫਟੀ 'ਚ ਲਾ ਕੇ ਜਿੰਨੇ ਆ ਅਗਲੇ 1 ਮਿੰਟ ਜੀ ਸ਼ਮਰਉਸਾਲ ਚੋਂ ਪੁਣੇ ਇੱਕ ਦਾ ਟੈਂਸੀ ਮੈਡਮ ਦਾ ਬੈਗ ਲੈ ਕੇ ਭੱਜਿਆ ਜੀ ਇਹ ਬੰਦਾ ਉਹ ਗੁਜਰਤੀ ਇਹਨਾਂ ਨੇ ਮੈਨੂੰ ਬੁਲਾ ਲਿਆ ਜੀ ਕਹਿੰਦੇ ਵੀਡੀਓ ਚੈੱਕ ਕਰੋ ਬੰਦਾ ਦੇਖੋ ਜੀ ਇਹ ਬੰਦਾ ਗੁਜਰਤੀ ਨੇ ਇਹ ਕੋਲ ਖੜਾ ਹੋਇਆ ਜੀ ਮੈਂ ਬੰਦਾ ਪਹਿਚਾਣ ਲਿਆ ਮੀਟ ਮਾਰਕੀਟ ਦੇ ਅੰਦਰੋਂ ਸਮਾਨ ਲੈ ਰਿਆ ਸੀ ਜੀ ਜਿੰਨਾਂ ਦੇ ਘਰੋਂ ਮੈਂ ਫੜਿਆ ਜੀ ਇਹਨੂੰ ਕਿਹੜਾ ਸਮਾਨ ਜੀ ਇਹ ਜਿੱਟਾ ਲੈ ਰਿਆ ਸੀ ਤੇ ਹੋਰ ਕੀ ਕੀ ਮਿਲਿਆ ਅਰੇ ਕੋਈ ਸਾਰਾ ਡਾਕਟਰ ਜਮਾਨ ਦੀ ਜੋਗੀ ਤੇ ਉਹਦੇ ਹੈਡਫੋਂਸੀ ਐਪਲ ਦੇ ਤੇ ਬੈਗ ਸੀ ਮੈਡਮ ਦਾ ਬਾਹਰੋਂ ਆਇਆ ਕੈਨੇਡਾ ਤੋਂ ਮੈਡਮ ਦਾ ਸਮਾਨ ਬਾਸ ਮਿਲ ਗਿਆ ਜੀ ਤੇ ਫੜ ਕੇ ਉਹਨੂੰ ਪੁਲਿਸ ਉਹਦੇ ਕਰਤਾ ਜੀ ਅੱਪਾ ਇਹ ਕੋਈ 53 ਵੀਰੇ ਜੇਬ ਚ ਮਿਲਿਆ ਹਾਂਜੀ 53 ਮਿਲਿਆ ਜੇਬ ਚ ਕੋਈ ਨਸ਼ੇ ਦਾ ਆਦੀ ਲੱਗਦਾ ਹੈ ਨਸ਼ੇ ਦਾ ਆਦੀ ਇਹ ਪੁਲਿਸ ਵਾਲਾ ਦਾ ਮਲਾਜਮ ਦਾ ਬੇਟਾ ਕਹਿੰਦਾ ਜਸਵੰਦਰ ਸਿੰਘ ਮਲਾਜਮ ਹੈ ਕੋਈ ਉਹਦਾ ਬੇਲਾ ਕਹਿ ਰਿਹਾ ਜੀ ਇਹ ਜੇ ਅਗਰ ਨਾ ਮਾਡੋ ਖਲੀ ਕੀ ਹੋਣਾ ਚਾਹੀਦਾ ਜੀ ਜੀ ਅੱਜ ਕਾਦੋਗਰ ਕੋਈ ਪੁਲਿਸੀ ਆਤਾ ਉਹਨੇ ਜੇਰੀ ਕੋਈ ਚੌਂਕੀ ਬਣਨੀ ਚਾਹੀਦੀ ਹੈ ਰੋਜ਼ ਦਾ ਕੰਮ ਹੋ ਗਿਆ ਜੀ ਮਹੀਨਾ ਪਹਿਲਾਂ ਇਹਨੇ ਪਹਿ ਅਜੂਜੀ ਵਾਰ ਫੇਰ ਇਹਨੇ ਕਰ ਲਈ ਜੀ ਇਥੇ ਕਈ ਮੋਟਰਸਾਈਕਲ ਚੋਰੀ ਹੋਏ ਨੇ ਤੁਹਾਨੂੰ ਮੋਜਾਨਾ ਭਰਨਾ ਪੰਦਾ ਜੀ ਵੀਰ ਜੀ ਕੀ ਕਰੀਏ ਪੂਰੀ ਸਖਤਾਈ ਕੀਤੀ ਵੀ ਹੈ ਕੋਈ ਨਾ ਕੋਈ ਲਾ ਨੂੰ ਦਾੰਦ ਲਗਾ ਕੇ ਲੈ ਜਾਂਦਾ ਜੀ ਮੇਰਾ ਨਾਮ ਹਰਮਨਜੀਤ ਸਿੰਘ ਨੇ ਲੈ ਡੀ ਬੋਰਡ ਦਸਵਿੰਦਰ ਨੇ ਮਿਲਦਾ ਆਪ ਨੂੰ ਮੈਨੂੰ ਲੱਗੋ ਤੂੰ ਮੇਰੇ ਬੰਦੋ ਯਾਰ ਗਲਤੀ ਮੈਂ ਗਲਤੀ ਮੰਨ ਲਈ ਯਾਰ ਵੀਰੇ ਮੈਨੂੰ ਕੋਈ ਟਾਈਮ ਹੀ ਨਹੀਂ ਵੀ ਟਾਈਮ ਕਰਿਆ ਹੋ ਜੀ ਜੀ ਸੱਤ ਸਾਲ ਚੋਂ ਪੋਨੇ ਇੱਕ ਦਾ ਟੈਂਸੀ ਮੈਡਮ ਦਾ ਬੈਗ ਲੈ ਕੇ ਭੱਜਿਆ ਜੀ ਇਹ ਬੰਦਾ ਮੈਂ ਬੰਦਾ ਪਹਿਚਾਣ ਲਿਆ ਮੀਟ ਮਾਰਕੀਟ ਦੇ ਅੰਦਰੋਂ ਸਮਾਨ ਲੈ ਰਿਹਾ ਸੀ ਜੀ ਜਿੰਨਾਰੇ ਕਰੋ ਮੈਂ ਫੜਿਆ ਜੀ ਨੂੰ ਇਹ ਚਿੱਟਾ ਲੈ ਰਿਆ ਸੀ ਅੱਜ ਤੇਂ ਜਾਂ ਮੀਂਹ ਨਹੀਂ ਡਿਗਿਆ ਮੇਰੇ ਦਾਦੀ ਇਹਦੇ ਪੁਲਿਸ ਵਾਲੇ ਦਾ ਮਲਾਜਮ ਦਾ ਬੇਟਾ ਕਹਿੰਦਾ ਜਸਲੰਦਰ ਸਿੰਘ ਮਲਾਜਮ ਹੈ ਕੋਈ ਉਹਦਾ ਬੇਲਾ ਘੇਰਿਆ ਜੀ ਇੱਕ ਮਿੰਟ ਜੋ ਪਰੇ ਤੇਰੇ ਨਾ ਪਰਸਕਾ ਮੈਂ ਬਾਹਰ ਰੱਖਿਆ ਕੋਈ ਇੱਕ ਮਿੰਟ ਖੜਿਆ ਕਿੱਥੇ ਰਹਿਣਾ ਭਰਾ ਦੂ ਰਹਿਣਾ ਕਿੱਥੇ ਰਹਿਣਾ ਕਿੱਥੇ ਪਹਿਲਾਂ ਤੁਸੀਂ ਕਿੱਥੇ ਰਹਿਣਾ ਪਾਣੀ ਰਹਿਣਾ ਕਿੱਥੇ ਆ ਉੱਡੀ ਰਹਿਣ ਲਈ ਫੰਨੇ ਚ ਰਹਿਣਾ ਤੇਰੇ ਡੈਡੀ ਪੁਲਿਸ ਚ ਨੇ ਹਾਂ ਜੀ ਹਾਂ ਜੀ ਕਿੱਥੇ ਕੀ ਲੱਗੇ ਨੇ ਤੇਰਾ ਡਾ ਯਾਰ ਤੇ ਗੱਲ ਕਰ ਤੇਰੇ ਡੈਡੀ ਦਾ ਕਿੰਨਾ ਵਾ ਬੈਡ ਬੈਡ ਬੰਦੇ ਆ ਕਿੰਨਾ ਵਾ ਨਾਮ ਕੀ ਹੈ ਕੱਥੇ ਕਿਤੇ ਹੈ ਮੈਡਮ ਦਾ ਨਾ ਨਾਮ ਕੀ ਹੈ ਨਾਮ ਮੇਰਾ ਨਾਮ ਹਰਮਨਜੀਤ ਸਿੰਘ ਰਹਿਣੇ ਕਿੱਥੇ ਹੋ ਤੇਰੇ ਡੈਡੀ ਦਾ ਕੀ ਨਾਮ ਆ ਦਸਵਿੰਦਰ ਕਿੱਥੋਂ ਰਿਟਾਇਰ ਹੋਏ ਨੇ ਆਪਣੀ ਮਲੋ ਤੋਂ ਯਾਰ ਕਿੱਥੋਂ ਜੀ ਮਲੋ ਤੋਂ ਵੀਰੇ ਮਲੋ ਸੀ ਸਟਾਫ ਚ ਵੀ ਰਹੇ ਨੇ ਉਹ ਨਹੀਂ ਨਹੀਂ ਉਹਦੇ ਖੰਨੇ ਚ ਨਹੀਂ ਰਹੇ ਤੇ ਤੂੰ ਇਹ ਕੰਮ ਕਿਉਂ ਕੀਤਾ ਫਿਰ ਯਾਰ ਗਲਤੀ ਮੈਂ ਗਲਤੀ ਮੰਨ ਲਈ ਯਾਰ ਵੀਰੇ ਮੈਂ ਕੋਈ ਗਾਇਵ ਵੀ ਨਹੀਂ ਵੀ ਕੈਪ ਕਰਿਆ ਕੁਝ ਵੀ ਇਹਨਾਂ ਪਰਸ ਕਿੱਥੇ ਪਰਸ ਕਿੱਥੇ ਹੈ ਨਹੀਂ ਬਰਸ ਕਿੱਥੇ ਆ ਹੱਥ ਲੈ ਕਰ ਲੈ ਪਈ ਆ ਬਰਸ ਕਿੱਥੇ ਆ ਬਾਕੀ ਤੁਹਾਡਾ ਮਾਰ ਰਿਹਾ ਹੈ ਬਾਪੂ ਆ ਹੋ ਮੇਰਾ ਬਾਪੂ ਹੈ ਮੇਰਾ ਮਾਰ ਰਿਹਾ ਦੇ ਥੱਲੇ ਕਰ ਲੈ ਫਿਰ ਕੀ ਹੋ ਗਿਆ ਹੁਣ ਆਏ ਮੋੜੀ ਖੜਾ ਥੱਲੇ ਕਰ ਲੈ ਬਰਸ ਕਿੱਥੇ ਆ ਮੈਂ ਮੈਚ ਆ ਪੂਰਾ ਕਰ ਲੈ ਮੇਰੇ ਮੇਰੇ ਬਾਪ ਨੂੰ ਕਰੰਦੇ ਉਹ ਨਸ਼ੇ ਨਸ਼ੇ ਦੀ ਪੂਰਤੀ ਲਈ ਕੀਤਾ ਇਹ ਹਾਂ ਤੇਰਾ ਹੱਥ ਲੈ ਜਾਈਦਾ ਤੇਰਾ ਹੱਥ ਲੈ ਜਾਈਦਾ ਮਾਰ ਮਾਰ ਇਹਨੂੰ ਮਾਰੋ ਪਿੱਛੇ ਇਹਨੂੰ ਬਾਰਾ ਜਨ ਬੋਲੋ ਬਰਸ ਨੇ ਅੱਛਾ ਤੂੰ ਉਸੇਫਟੀ ਚ ਲੈ ਕੇ ਚੱਲੇ ਆ ਆਪਣੀਆਂ ਚੋਰੀ ਕਰਕੇ ਮੈਨੂੰ ਦਿਖਾਈ ਵੀ ਨਾ ਕੇ ਜੁਣਾ ਨਹੀਂ ਤੂੰ ਚੋਰੀ ਕਰਕੇ ਆਪਣੀ ਸੇਫਟੀ ਚ ਲੈ ਕੇ ਜੰਨੇ ਆ ਅਗਲੇ ਕੁ ਮਿੰਟ ਜੀ ਸ਼ਮਰ ਉਸਾਲ ਚੋਂ ਪੁਣੇ ਇੱਕ ਦਾ ਟੈਂਸੀ ਮੈਡਮ ਦਾ ਬੈਗ ਲੈ ਕੇ ਭੱਜਿਆ ਜੀ ਇਹ ਬੰਦਾ ਉਹ ਕੁਦਰਤੀ ਇਹਨਾਂ ਨੇ ਮੈਨੂੰ ਬੁਲਾ ਲਿਆ ਜੀ ਕਹਿੰਦੇ ਵੀਡੀਓ ਚੈੱਕ ਕਰੋ ਬੰਦਾ ਦੇਖੋ ਜੀ ਇਹ ਬੰਦਾ ਕੁਦਰਤੀ ਨੇਰੇ ਕੋਲ ਖੜੇ ਹੋਇਆ ਜੀ ਮੈਂ ਬੰਦਾ ਪਹਿਚਾਣ ਲਿਆ ਮੀਟ ਮਾਰਕੀਟ ਦੇ ਅੰਦਰੋਂ ਸਮਾਨ ਲੈ ਰਿਆ ਸੀ ਜੀ ਜਿੰਨਾਂ ਦੇ ਘਰੋਂ ਮੈਂ ਫੜਿਆ ਜੀ ਇਹਨੂੰ ਕਿਹੜਾ ਸਮਾਨ ਜੀ ਇਹ ਚਿੱਟਾ ਲੈ ਰਿਆ ਸੀ ਤੇ ਹੋਰ ਕੀ ਕੀ ਮਿਲਣ ਤੁਰੀ ਅਰੇ ਕੁਝ ਜ਼ਿਆਦਾ ਸਮਾਨ ਮਿਲਿਆ ਮੈਡਮ ਡਾਕਟਰ ਜਮਾਨ ਦੀ ਜੋਗੀ ਤੇ ਉਹਦੇ ਹੈਡਫੋਂਸੀ ਐਪਲ ਦੇ ਤੇ ਬੈਗ ਸੀ ਮੈਡਮ ਦਾ ਬਾਹਰੋਂ ਆਇਆ ਕੈਨੇਡਾ ਤੋਂ ਮੈਡਮ ਦਾ ਸਮਾਨ ਬਾਅਦਸ ਮਿਲ ਗਿਆ ਜੀ ਤੇ ਫੜ ਕੇ ਉਹਨੂੰ ਪੁਲਿਸੇ حوالے ਕਰਤਾ ਸੀ ਆਪਾਂ ਜੀ ਕੋਈ ਜੇ 55 ਵੀਰ ਦੇ ਜੇਬ ਚ ਮਿਲਿਆ ਹਾਂਜੀ 55 ਮਿਲਿਆ ਨਹੀਂ ਜੇਬ ਤੋਂ ਕੋਈ ਨਸ਼ੇਦਾਰੀ ਲੱਗਦਾ ਹੈ ਨਸ਼ੇਦਾਰੀ ਇਹਦੇ ਪੁਲਿਸ ਵਾਲੇ ਦਾ ਮਲਾਜਮ ਦਾ ਬੇਟਾ ਕਹਿੰਦਾ ਜਸਵੰਦਰ ਸਿੰਘ ਮਲਾਜਮ ਹੈ ਕੋਈ ਉਹਦਾ ਬੇਲਾ ਕਹਿ ਰਿਹਾ ਜੀ ਇਹੋ ਜਿਹੇ ਘਟਨਾਮਾ ਰਿਖ ਲਈ ਕੀ ਹੋਣਾ ਚਾਹੀਦਾ ਜੀ ਇੱਥੇ ਕਾਗਜ਼ਾਤ ਕੋਈ ਪੁਲਿਸ ਦੇ ਆ ਤਾਂ ਉਹਨੂੰ ਜੇਰੀ ਕੋਈ ਚੌਂਕੀ ਬੰਨੀ ਚਾਹੀਦੀ ਹੈ ਰੋਜ਼ ਦਾ ਕੰਮ ਹੋ ਗਿਆ ਜੀ ਮਹੀਨਾ ਪ ਅਜੂਜੀ ਵਾਰ ਫੇਰ ਇਹਨੇ ਕਰ ਲਈ ਜੀ ਕਿਤੇ ਕਈ ਮੋਟਰਸਾਈਕਲ ਚੋਰੀ ਹੋਏ ਨੇ ਤੁਹਾਨੂੰ ਪੁਜਾਰਨਾ ਭਰਨਾ ਪੰਦਾ ਜੀ ਵੀਰ ਜੀ ਕੀ ਕਰੀਏ ਪੂਰੀ ਸਫਾਈ ਕੀਤੀ ਵੀ ਹੈ ਕੋਈ ਨਾ ਕੋਈ ਲਾ ਨੂੰ ਦਾੰਦ ਲਗਾ ਕੇ ਲਈ ਜਾਂਦਾ